ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਜੀ, ਇਹ ਹਰ ਘਰ ਦੇ ਨਾਲ ਸੰਬੰਧਿਤ ਆ ਜੀ। ਹਰ ਘਰ ਦੇ ਵਿੱਚ ਤਕਰੀਬਨ ਇਨਵਰਟਰ ਤੇ battery ਲੱਗੀ ਹੋਈ ਆ ਤੇ ਇਹਦੇ ਵਿੱਚ ਫਾਲਟ ਵੀ ਪੈਂਦਾ, ਜਾਂ ਕਈ ਵਾਰੀ ਆਪਾਂ ਨੇ ਇਹ ਵਾਲਾ ਇਨਵਰਟਰ ਚੱਕ ਕੇ ਹੋਰ ਕਿਤੇ ਰੱਖਣਾ ਹੁੰਦਾ। ਕਈ ਵਾਰੀ ਆਪਾਂ ਨੂੰ ਇਲੈਕਟ੍ਰੀਸ਼ੀਅਨ, ਬਿਜਲੀ ਵਾਲਾ ਮਿਸਤਰੀ ਨਹੀਂ ਮਿਲਦਾ। ਉਦੋਂ ਕੀ ਸਾਵਧਾਨੀਆਂ ਇਹਨੂੰ ਰੱਖਣੀਆਂ, ਇਹਨੂੰ ਜਗ੍ਹਾ ਬਦਲਣ ਨੂੰ, ਜਾਂ ਕਈ ਵਾਰੀ ਰਿਪੇਅਰ ਕਰਵਾਉਣਾ ਹੁੰਦਾ, ਉਦੋਂ ਬਾਈ ਚਾਂਸ ਇਹ ਲਾਹ ਕੇ ਲਿਜਾਣਾ ਹੋਵੇ ਉੱਪਰੋਂ ਇਕੱਲਾ ਇਨਵਰਟਰ, ਕੀ ਕੀ ਸਾਵਧਾਨੀਆਂ ਆਪਾਂ ਰੱਖਣੀਆਂ। ਆਹ ਵੀਡੀਓ ਤੁਹਾਡੇ ਲਈ ਹੈ ਜੀ, ਸੇਵ ਕਰਕੇ ਰੱਖ ਲਿਓ ਜਾਂ ਸਾਰੇ ਨੁਕਤੇ ਨੋਟ ਕਰ ਲਿਓ। ਕਈ ਵਾਰੀ ਅਕਸਰ ਹੀ ਆਪਾਂ ਦੋ ਗਲਤੀਆਂ ਕਰ ਬੈਠਦੇ ਹਾਂ। ਜਦੋਂ ਇਹਨੂੰ ਉਤਾਰਦੇ ਹਾਂ, ਆਪਾਂ ਨੂੰ ਕਰੰਟ ਦਾ ਬਹੁਤ ਭੈੜਾ ਝਟਕਾ ਲੱਗਦਾ ਜੀ, ਜੋ ਕਿ ਬਹੁਤ ਖਤਰਨਾਕ ਹੁੰਦਾ। ਕਈ ਵਾਰੀ ਲਾਈਟ ਬੈਕ ਆ ਜਾਂਦੀ ਹੈ। ਦੂਸਰਾ ਜਿਹੜਾ ਆਪਾਂ ਜ਼ਿਆਦਾਤਰ, ਚਲੋ ਆਹ ਤਾਂ ਸਹੀ ਹੈ ਟਰਮੀਨਲ, ਇੱਥੋਂ ਆਪਾਂ ਟਰਮੀਨਲ ਤੋੜ ਵੀ ਬੈਠਦੇ ਹਾਂ। ਤੇ ਕਈ ਵਾਰੀ ਕੀ ਹੁੰਦਾ ਕਿ ਇੱਕ ਵੱਡੀ ਗਲਤੀ, ਜਦੋਂ ਇਹ ਨਟ ਕਈ ਵਾਰੀ ਨਹੀਂ ਖੁੱਲਦਾ ਤੇ ਆਪਾਂ ਗ੍ਰਾਈਂਡਰ ਚਲਾਉਣੇ ਆ ਤੇ ਨਾਲ ਦੀ ਨਾਲ ਹੀ ਜਿਹੜਾ ਆਹ ਵਾਲਾ ਬੈਟਰਾ ਇਹ ਫਟ ਜਾਂਦਾ, ਕਿਉਂਕਿ ਇਹਦੇ ਵਿੱਚ ਹਾਈਡਰੋਜਨ ਗੈਸ ਬਣੀ ਹੁੰਦੀ ਹੈ। ਜਿਵੇਂ ਹੀ ਇਹਦੇ ਉੱਤੇ ਚੰਗਿਆੜੇ ਡਿੱਗਦੇ ਤੇ ਇਹ ਬੰਬ ਬਣ ਜਾਂਦਾ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਇਨਵਰਟਰ ਨੂੰ ਖੋਲ੍ਹਣਾ, ਇਹਦਾ ਆਹ ਵਾਲਾ ਜਿਹੜਾ ਮੇਨ ਸਵਿਚ ਹਰ ਇੱਕ ਦੇ ਲੱਗਾ ਹੁੰਦਾ ਜੀ, ਇਹਨੂੰ ਤੁਸੀਂ ਆਫ ਕਰ ਦਿਓ, ਬੰਦ ਕਰ ਦਿਓ। ਉਸ ਤੋਂ ਬਾਅਦ ਜਿਹੜੀ ਮੇਨ ਪਲੱਗ ਆ, ਇਹਦੀ ਸਵਿਚ ਬੰਦ ਕਰ ਦਿਓ। ਠੀਕ ਹੈ ਜੀ। ਲਾਈਟ ਬੰਦ ਹੋ ਗਈ, ਇਹਨੂੰ ਆਫ ਰਵੇ, ਇਹ ਵੀ ਬੰਦ ਰਵੇ, ਪਿੱਛੋਂ ਵੀ ਸਵਿਚ ਕੱਟਤੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਇਹਦਾ ਜਿਹੜਾ ਬੈਕ ਸਾਈਡ ਦਾ ਪਲੱਗ ਆ ਜੀ, ਇਹ ਉਤਾਰਨਾ, ਔਰ ਕੋਸ਼ਿਸ਼ ਕਰਿਓ ਕਿ ਕਦੇ ਵੀ ਇਹਨਾਂ ਨੂੰ ਟੱਚ ਨਾ ਹੋਇਓ, ਕਿਉਂਕਿ ਹਰ ਘਰ ਦੇ ਵਿੱਚ ਫਿਟਿੰਗ ਦਾ ਹਿਸਾਬ ਕਿਤਾਬ ਅਲੱਗ ਹੁੰਦਾ। ਕਈ ਵਾਰੀ ਜਿਹੜਾ ਫੇਜ ਆ ਉਹ ਇਹਦੇ ਵਿੱਚ ਵਾਪਸ ਆਇਆ ਹੁੰਦਾ, ਇਸ ਲਈ ਇਹਨੂੰ ਕਦੇ ਵੀ ਪਲੱਗ ਨੂੰ ਤੁਸੀਂ ਹੱਥ ਨਹੀਂ ਲਗਾਉਣਾ। ਉਸ ਤੋਂ ਬਾਅਦ ਆਹ ਪਲੱਗ ਕੱਢ ਦੇਣਾ ਤੇ ਇਹਨੂੰ ਪਲੱਗ ਨੂੰ ਵੀ ਇੱਧਰੋਂ ਹੱਥ ਨਹੀਂ ਲਗਾਉਣਾ। ਉਹਦਾ ਕੀ ਕਰਨਾ, ਕਈ ਵਾਰੀ ਇਨਵਰਟਰ ਦੇ ਵਿੱਚ ਫਾਲਟ ਹੁੰਦਾ, ਰਿਲੇ ਸ਼ਾਰਟ ਹੋਵੇ ਤੇ ਤੁਸੀਂ ਜਦੋਂ ਇੱਥੇ ਹੱਥ ਲਾਇਆ ਤੇ ਤੁਹਾਨੂੰ ਕਰੰਟ ਲੱਗੂਗਾ, ਬੈਕ ਕਰੰਟ ਆ ਜਾਂਦਾ ਹੁੰਦਾ। ਵੈਸੇ ਆਪਾਂ ਸੁੱਚ ਇਸੇ ਕਰਕੇ ਕੱਟੀ ਸੀ, ਪਰ ਫਿਰ ਵੀ ਸੇਫਟੀ ਦੇ ਤੌਰ ਤੇ ਹਨਾ ਇਹ ਚੀਜ਼ਾਂ ਦਾ ਖਿਆਲ ਰੱਖਣਾ। ਜਿਹੜਾ ਆਹ ਵਾਲਾ ਪਲੱਗ ਆ, ਇਹਨੂੰ ਚੱਕ ਕੇ ਬਚਾ ਕੇ ਤੁਸੀਂ ਇੱਥੇ ਲਗਾ ਦੇਣਾ, ਫਿਰ ਵਾਪਸ ਸਵਿਚ ਲਗਾ ਦੇਣੀ ਆ ਤੇ ਲਾਈਟ ਆਪਣੀ ਚੱਲ ਪਈ ਆ। ਇੰਨਾ ਹੀ ਕੰਮ ਆ ਜੀ ਇਹ ਵਾਲਾ। ਉਸ ਤੋਂ ਬਾਅਦ ਜਦੋਂ ਤੁਸੀਂ ਇਹ ਵਾਲਾ ਇਹਦਾ ਖੋਲ੍ਹਣਾ ਜੀ ਟਰਮੀਨਲ, ਕੋਸ਼ਿਸ਼ ਕਰੋ ਦੋ ਚਾਬੀ ਪਾਨੇ ਪਾਉਣੇ ਆ, ਕਦੇ ਵੀ ਸਿੰਗਲ ਦੇ ਨਾਲ ਇਹਨੂੰ ਨਹੀਂ ਖੋਲ੍ਹਣਾ, ਕਿਉਂਕਿ ਜਦੋਂ ਤੁਸੀਂ ਸਿੰਗਲ ਦੇ ਨਾਲ ਖੋਲ੍ਹਿਆ ਤੇ ਇਹ ਵਾਲਾ ਜਿਹੜਾ ਟਰਮੀਨਲ ਹੈ, ਇਹ ਗੁੱਲੀ ਉੱਤੋਂ ਪੱਟੀ ਜਾਂਦੀ ਹੈ। ਠੀਕ ਹੈ ਜੀ। ਧੱਕਾ ਨਹੀਂ ਕਰਨਾ ਇਹਦੇ ਨਾਲ, ਇੱਕ 'ਚ ਉਧਰ ਪਾ ਕੇ ਚਾਬੀ ਜਾਂ ਪਾਨਾ ਕੁਛ ਵੀ ਜਾਂ ਪਲਾਸ ਪਾ ਲਓ, ਉਸ ਤੋਂ ਬਾਅਦ ਤੁਸੀਂ ਇਹਨੂੰ ਖੋਲ੍ਹਣਾ ਜੀ।
ਜੋ ਬਾਅਦ ਦੇ ਵਿੱਚ ਕੱਸਣਾ, ਉਦੋਂ ਵੀ ਸੇਮ ਇਸੇ ਤਰ੍ਹਾਂ ਹੀ। ਸਭ ਤੋਂ ਪਹਿਲਾਂ battery ਦੀਆਂ ਤਾਰਾਂ ਲਗਾਉਣੀਆਂ, ਉਸ ਤੋਂ ਬਾਅਦ ਇਹ ਵਾਲਾ ਪਲੱਗ ਤੇ ਆਹ ਵਾਲਾ ਪਲੱਗ, ਉਸ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਔਨ ਕਰ ਦਿਓ। ਇਹ ਕੁਛ ਕੁ ਸਾਵਧਾਨੀਆਂ ਸੀਗੀਆਂ ਜਿਹੜੀਆਂ ਕਿ ਆਪਾਂ ਅਕਸਰ ਹੀ ਗਲਤੀ ਕਰ ਬੈਠਦੇ ਹਾਂ, ਨੁਕਸਾਨ ਕਰ ਲੈਂਦੇ ਹਾਂ। ਕਈ ਵਾਰੀ ਆਪ ਬਿਜਲੀ ਦਾ ਝਟਕਾ ਖਾ ਲੈਂਦੇ ਤੇ ਜਾਂ ਕਈ ਵਾਰੀ ਫਿਰ ਆਪਾਂ ਜਿਹੜਾ ਆਹ ਵਾਲੇ ਟਰਮੀਨਲ ਆ ਇਹ ਤੋੜ ਬੈਠਦੇ ਹਾਂ ਜੀ। ਤੇ ਇਹ ਤਾਂ ਚਲੋ ਆਸਾਨੀ ਦੇ ਨਾਲ ਖੁੱਲ੍ਹ ਰਹੇ ਆ। ਤੇ ਜਦੋਂ ਤੁਸੀਂ ਕੱਸਣਾ, ਕੱਸਣ ਲੱਗਿਆ ਵੀ ਇਹ ਚੀਜ਼ ਦਾ ਖਿਆਲ ਰੱਖਣਾ ਕਿ ਇਹਨੂੰ ਮਤਲਬ ਕਿ ਦੋਨੇ ਪਾਸੇ ਚਾਬੀਆਂ ਪਾਈਆਂ ਹੋਣ ਤੁਹਾਡੀਆਂ, ਫਿਰ ਕੱਸਿਓ। ਤੇ ਦੂਸਰਾ ਜਿਹੜੀ ਇਹਦੀ ਤਾਰ ਆ ਨੈਗੇਟਿਵ ਅਤੇ ਪੋਜ਼ੀਟਿਵ, ਉਹ ਕਦੇ ਵੀ ਤੁਸੀਂ ਪੁੱਠੀ ਨਹੀਂ ਲਗਾਉਣੀ, ਨਹੀਂ ਤਾਂ ਨਾਲ ਦੀ ਨਾਲ ਹੀ ਇਹਦੇ ਅੰਦਰ ਫਿਊਜ਼ ਹੁੰਦੇ ਆ, ਜੇ ਫਿਊਜ਼ ਨਾ ਸੜੇ ਤੇ ਮੋਸਫਟ ਤਾਂ ਸੜ ਹੀ ਜਾਣਗੇ ਜੀ। ਲਓ ਜੀ, ਹੁਣ ਤੁਸੀਂ ਇਹਨੂੰ ਰਿਪੇਅਰ ਕਰਾਉਣ ਦੇ ਲਈ ਲਿਜਾ ਸਕਦੇ ਹੋ।